ਆਪਣਾ ਔਰ ਕਿਦੋਂ ਤੋਂ ਇੱਥੇ ਰਹਿ ਰਹੇ ਹੋ?
ਮੇਰਾ ਨਾਮ ਮਹਿੰਦਰ ਕੌਰ ਹੈ। ਮੈਂ ਤੇ ਇੱਥੇ ਦੇ ਹੀ ਜੰਮਪਲ ਹਾਂ ਤੇ ਮੈਨੂੰ ਸਾਰਾ ਕੁਝ ਪਤਾ ਹੀ ਹੈ।
ਸਭ ਕੁਝ ਦੇਖਿਆ ਹੋਣਾ ਤੁਸੀਂ।
ਹਾਂਜੀ।
ਲਗਾਤਾਰ ਪਾਣੀ ਆਂਦਾ, ਲਗਭਗ ਹਰ ਸਾਲ ਪਾਣੀ ਆਂਦਾ, ਕਿੱਦਾਂ ਦੀ ਜ਼ਿੰਦਗੀ ਹੁੰਦੀ ਉਹ ਦਿਨਾਂ 'ਚ?
ਪਰ ਹੁਣ ਹਰ ਸਾਲ ਪਾਣੀ ਤੇ ਆਉਂਦਾ, ਪਰ ਘਰਾਂ ਦੇ ਅੰਦਰ ਇੰਨਾ ਪਾਣੀ ਨਹੀਂ ਕਦੀ ਆਇਆ ਜਿੰਨਾ ਇਸ ਵਾਰੀ ਆਇਆ। 88 ਚ ਆਇਆ ਸੀ ਤੇ ਉਸ ਤੋਂ ਬਾਅਦ ਇਹ ਹੁਣ ਇੰਨਾ ਪਾਣੀ ਆਇਆ, ਸਾਨੂੰ ਵੀ ਉਮੀਦ ਨਹੀਂ ਸੀ ਵੀ ਅੰਦਰਾਂ ਦੇ ਵਿੱਚ ਇੰਨਾ ਇੰਨਾ ਪਾਣੀ ਹੋ ਜਾਏਗਾ। ਨਹੀਂ ਕਿਹਾ ਵੀ ਜੇ ਹੋਏਗਾ ਵੀ ਤੇ 2-2 ਫੁੱਟ, 3-3 ਬਾਹਰ ਹੀ ਫਿਰ ਫੁਰ ਕੇ ਚੱਲ ਜਾਏਗਾ ਜਾਂ ਕਿਸ ਤਰ੍ਹਾਂ। ਇਹ ਤਾਂ ਪਾਣੀ ਬਹੁਤ ਆ ਗਿਆ, ਬਹੁਤ ਜ਼ਿਆਦਾ ਪਾਣੀ ਆ ਗਿਆ।
ਕੀ ਹਾਲਾਤ ਸੀ? ਕਿੰਨਾ ਕੁ ਸਮਾਨ ਖਰਾਬ ਹੋਇਆ ਲੋਕਾਂ ਦਾ?
ਲੋਕਾਂ ਦਾ ਬਥੇਰਾ ਸਮਾਨ ਭਿੱਜ ਗਿਆ, ਸਾਰਾ ਹੀ ਭਿੱਜ ਗਿਆ। ਕਣਕਾਂ ਵੀ ਭਿੱਜ ਗਈਆਂ, ਰਾਈਸ ਵਗੈਰਾ ਸਾਰਾ ਕੁਝ ਭਿੱਜ ਗਿਆ।
ਘਰਾਂ 'ਚ ਕਿੰਨੀ ਕਿੰਨੀ ਗਾਰ ਮਿੱਟੀ ਇਕੱਠੀ ਹੋ ਗਈ ਹੈ?
ਬੜੀ ਗਾਰ ਹੈ, ਹੁਣ ਸਾਡੇ ਕੋਲ ਤਾਂ ਨਿਕਲਣੀ ਵੀ ਨਹੀਂ, ਇੰਨੀ ਗਿੱਲੀ ਤੇ ਭਾਰੀ, ਤੇ ਲੇਬਰ ਮਿਲਣੀ ਨਹੀਂ। ਤੇ ਹੁਣ ਪਤਾ ਨਹੀਂ ਕਿੰਨੇ ਦਿਨ ਲੱਗਣੇ ਆ ਇੱਥੇ।
ਲਾਈਟ ਵਗੈਰਾ ਦਾ ਵੀ ਕਹਿੰਦੇ ਇੱਧਰ ਕਾਫੀ
ਲਾਈਟ ਦਾ ਵੀ ਬੜਾ ਮੁਸ਼ਕਲ ਹੈ ਜੀ, ਤਿੰਨ ਤਿੰਨ ਚਾਰ ਚਾਰ ਦਿਨ ਲਾਈਟ ਨਹੀਂ ਆਉਂਦੀ, ਬੜਾ ਮੁਸ਼ਕਲ ਹੈ।
ਗਈ ਆ।
ਹੁਣ ਇੱਥੇ ਮੋਟਰ ਲਵਾਈ ਦੀ ਸੀ, ਮੋਟਰ ਵੀ ਭਿੱਜ ਗਈ ਹੈ ਪਾਣੀ ਵਿੱਚ।
ਤੇ ਪਰਸੋਂ ਅਸੀਂ ਆਏ।
ਖਰਾਬ ਹੋ ਗਈ?
ਹਾਂ।
ਬੋਲੀਏ, ਤੁਸੀਂ ਬੋਲੀਏ।
ਮੈਂ ਕਿਹਾ ਪਰਸੋਂ ਹੀ ਆਏ ਸੀਗੇ ਇੱਥੇ ਘਰ ਖੋਲਣ ਆਫਟਰ ਫਲੱਡਸ ਇੰਨੇ ਦਿਨਾਂ ਬਾਅਦ, ਤੇ ਆਏ ਆ, ਬਾਰਿਸ਼ ਆ ਗਈ ਆ ਤੇ ਉਹਦੇ ਬਾਅਦ ਲਾਈਟ ਚਲ ਗਈ, ਉਹਦੇ ਬਾਅਦ ਦੀ ਅੱਜ ਤੱਕ ਵੀ ਲਾਈਟ ਨਹੀਂ ਹੈਗੀ। 3 ਦਿਨ ਹੋ ਗਏ ਆਲਮੋਸਟ ਲਾਈਟ ਗਈ ਨੂੰ ਤੇ ਲਾਈਟ ਨਹੀਂ ਹੈਗੀ ਇੱਥੇ ਹੁਣ। ਤੇ ਬਾਕੀ ਇਹ ਹੈ ਕਿ ਜਿਨ੍ਹਾਂ ਨੇ ਫਲੱਡਸ ਇੱਥੇ ਟਾਈਮ ਕੱਟੇ ਆ, ਉਹ ਉਹਨਾਂ ਨਾਲ ਗੱਲ ਕੀਤੀ ਪਰਸੋਂ ਤੇ ਉਹ ਕਹਿੰਦੇ ਕਿ ਬਹੁਤ ਹਾਰਡ ਟਾਈਮ ਹੈਗਾ, ਛੱਤਾਂ ਤੇ ਉਹ ਬੈਠੇ ਰਹੇ ਆ ਤੇ ਬਾਥਰੂਮ ਜਾਣ ਦੀ ਬਹੁਤ ਔਖ ਸੀਗੀ ਉਹਨਾਂ ਨੂੰ ਕਿ ਬਾਥਰੂਮ ਦੀ ਫੈਸਿਲਿਟੀ ਨਹੀਂ ਹੈਗੀ, ਕਿਉਂਕਿ ਜੇ ਹਰ ਜਗ੍ਹਾ ਇੰਨਾ ਪਾਣੀ ਹੈ ਤੇ ਤੁਸੀਂ ਬਾਥਰੂਮ ਕਿੱਦਾਂ ਜਾਓਗੇ? ਤੇ ਬਹੁਤ ਹਾਰਡ ਟਾਈਮ ਸੀਗਾ, ਬਟ ਇਹਦੇ ਲਈ ਲੱਗਦਾ ਕਿ ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ। ਹਰ ਸਾਲ ਇੱਥੇ ਬੰਨ੍ਹ ਟੁੱਟ ਜਾਂਦੇ ਆ।
ਪੀਣ ਦਾ ਪਾਣੀ ਨਹੀਂ ਸੀ, ਰਾਸ਼ਨ ਨਹੀਂ ਸੀ, ਕਿੱਦਾਂ ਦਿਨ ਕੱਟੇ ਹੋਣਗੇ?
ਬਹੁਤ ਮੁਸ਼ਕਲ।
ਬਹੁਤ ਔਖਾ ਸੀਗਾ। ਲੋਕਾਂ ਦੇ ਛੋਟੇ ਬੱਚੇ ਵੀ ਆ। ਪਿੱਛੇ ਇੱਕ ਘਰ ਆ, ਉਹ ਭਾਜੀ ਦੇ ਘਰ 'ਚ ਸਾਰਾ ਪਾਣੀ ਵੜ ਗਿਆ, ਉਹਨਾਂ ਦੀ ਗਾਂ ਵੀ ਮਰ ਗਈ। ਲੋਕੀ ਕਹਿੰਦੇ ਕਿ ਡੰਗਰ ਇੱਥੇ ਗੁਰਦੁਆਰਾ ਸਾਹਿਬ ਦੇ ਲਾਗੇ ਆ ਕੇ ਬੰਨ੍ਹੇ ਤੇ ਉਹਨਾਂ ਦੇ ਗਲਾਂ ਗਲਾਂ ਤੱਕ ਪਾਣੀ ਸੀ। 3 ਦਿਨ ਉਹ ਲਗਾਤਾਰ ਪਾਣੀ ਦੇ ਵਿੱਚ ਰਹੇ ਨੇ। ਨਾ ਉਹਨਾਂ ਲਈ ਵੀ ਕੋਈ ਚਾਰਾ ਨਹੀਂ ਸੀਗਾ ਡੰਗਰਾਂ ਦਾ ਵੀ।
ਇੱਕ ਦੂਜੇ ਦੀ ਕਹਿੰਦੇ ਪਰਿਵਾਰਾਂ ਨੇ ਮਦਦ ਕੀਤੀ।
ਇੱਕ ਦੂਜੇ ਦੀ ਆਪੇ ਹੈਲਪ ਕੀਤੀ ਲੋਕੀ, ਛੱਤਾਂ ਤੋਂ ਛੱਤਾਂ ਤੇ ਜਾ ਕੇ ਕਿਸੇ ਕੋਲ ਕੋਈ ਸਮਾਨ ਖਾਣ ਦਾ, ਕੋਈ ਕਿਸੇ ਕੋਲ ਕੋਈ ਸਮਾਨ ਖਾਣ ਦਾ। ਉੱਪਰੋਂ ਬਾਰਿਸ਼ ਕਹਿੰਦੇ ਬਹੁਤ ਤੇਜ਼ ਸੀਗੀ ਤੇ ਤਰਪਾਲਾਂ ਵੀ ਉੱਡ ਉੱਡ ਜਾਂਦੀਆਂ ਹੈਗੀਆਂ। ਤੇ ਉਹਦੇ ਲਈ ਇਹ ਕਿ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਜੇ ਪੱਕਾ ਪੁਲ ਹੁੰਦਾ, ਐਟਲੀਸਟ ਕੋਈ ਇੱਥੋਂ ਜਾ ਹੀ ਸਕਦਾ। ਪੁਲ ਹੈ ਹੀ ਨਹੀਂ ਇੱਥੇ। ਉਹ ਬਹੁਤ ਜਿਹੜਾ ਹੈਗਾ ਮਾਈਨਸ ਪੁਆਇੰਟ ਆ ਇੱਥੋਂ ਦੇ ਪਿੰਡਾਂ ਦਾ। ਤੇ
ਪੁਲ ਬਣ ਜੇ, ਆਣਾ ਜਾਣਾ ਵੀ ਸੌਖਾ ਹੋ ਜਾਏਗਾ, ਜੇ ਕਿਸੇ ਨੂੰ ਮਦਦ ਦੀ ਲੋੜ ਹੈ, ਟ੍ਰੀਟਮੈਂਟ ਦੀ ਲੋੜ ਹੈ, ਉਹ ਵੀ ਹੋ ਜਾਏਗਾ।
ਹਾਂਜੀ, because ਜਿੱਦਾਂ ਹੋਣੀ ਆ, 7 ਵਜੇ ਬਾਅਦ ਬੇੜੀ ਨਹੀਂ ਪੈਣੀ ਤੇ ਜੇ ਕਿਸੇ ਨੂੰ ਐਮਰਜੈਂਸੀ ਪੈ ਗਈ ਤੇ ਉਹ ਨਾ ਇੱਧਰ ਆ ਸਕਦਾ, ਨਾ ਪਰਲੀ ਸਾਈਡ ਜਾ ਸਕਦਾ, ਸਿਰਫ ਇੱਥੇ ਜੋਗਾ ਹੀ ਆ।
ਜੇ ਮੈਡੀਕਲ ਸਹੂਲਤਾਂ ਦੀ, ਫੈਸਿਲਿਟੀਜ਼ ਦੀ ਗੱਲ ਕਰੀਏ ਤੇ ਪਿੰਡ 'ਚ ਕਿੰਨੀਆਂ ਕੁ ਫੈਸਿਲਿਟੀਜ਼ ਆ ਸਰਕਾਰ ਵੱਲੋਂ?
ਸਰਕਾਰ ਵੱਲੋਂ I think ਇੱਕ ਇੱਕ ਕਲੀਨਿਕ ਹੈਗਾ ਹਰ ਪਿੰਡ ਦੇ ਵਿੱਚ ਤੇ ਉਹਦੇ 'ਚ ਲਾਈਕ ਆਉਂਦੇ ਵੀ ਆ ਡਾਕਟਰਸ, ਲਾਈਕ ਹੁਣ ਤਾਂ ਕਹਿ ਰਹੇ ਆ ਕਿ ਕਾਫੀ ਡਾਕਟਰ ਆ ਰਹੇ।
ਲੇਕਿਨ ਉੱਥੇ ਪ੍ਰਾਇਮਰੀ ਟ੍ਰੀਟਮੈਂਟ ਹੀ ਮਿਲ ਸਕਦੀ ਹੈ ਸਾਰਾ, ਵੱਡਾ
ਹਾਂਜੀ, ਹਾਂਜੀ,
Primary
ਇਲਾਜ ਤੇ ਨਹੀਂ ਹੋ ਸਕਦਾ।
ਨਹੀਂ ਕੋਈ ਨਹੀਂ, ਕਿਸੇ ਨੂੰ ਐਮਰਜੈਂਸੀ ਜਾਂ ਕੁਛ ਵੀ ਆ, ਉਹਦੇ ਲਈ ਕੁਛ ਨਹੀਂ ਹੈਗਾ।
ਉਹ ਇੱਕ ਜਣਾ ਆਉਂਦਾ।
ਤੁਸੀਂ ਇਹ ਕਹੋ ਕਿ ਥੋੜਾ ਬਹੁਤਾ ਤੁਹਾਨੂੰ ਦੇ ਦੇਣਗੇ ਫੋਰ ਟਾਈਮ ਵੀ ਤੇ ਬਾਕੀ।
ਐਜੂਕੇਸ਼ਨ ਦੀ ਗੱਲ ਕਰੀਏ ਤੇ ਇਹ ਸੱਤ ਪਿੰਡਾਂ 'ਚ ਕੋਈ ਕਾਲਜ ਸਕੂਲ ਹੈਗੇ?
ਸਕੂਲ ਹੈਗਾ, ਕਾਲਜ ਕੋਈ ਨਹੀਂ।
ਸਕੂਲ ਹੈਗੇ ਆ, ਕਾਲਜ ਕੋਈ ਨਹੀਂ ਹੈਗੀ, school I think middle school ਨੇ, ਉਹਦੇ ਬਾਅਦ ਬੱਚਿਆਂ ਨੂੰ ਪੜ੍ਹਨ ਵਾਸਤੇ ਦਰਿਆ ਤੋਂ ਪਾਰ ਹੀ ਜਾਣਾ ਪੈਂਦਾ।
Middle school.
ਮਤਲਬ ਮੁੱਢਲੀਆਂ ਸਹੂਲਤਾਂ ਤੋਂ ਵਾਂਝੇ ਹੈ ਸੱਤ ਪਿੰਡ।
ਹਾਂਜੀ, ਬਿਲਕੁਲ ਬਿਲਕੁਲ। ਨਹੀਂ ਸਕਦੇ ਇੱਥੇ ਆਪਣੇ, ਕਿਉਂਕਿ ਅੱਗੇ ਫੈਸਿਲਿਟੀਜ਼ ਹੀ ਨਹੀਂ ਹੈਗੀਆਂ।
ਜੇ ਕੋਈ ਬਿਮਾਰ ਵੀ ਹੋ ਜੇ।